ਲਓ ਪਹਿਲੀ ਕਬੱਡੀ ਕਹਿੰਦੇ ਇੱਧਰ ਪੰਡਤ ਬੁੱਢੇ ਫੇਰੇ ਪਾ ਕੇ ਕਹਿੰਦੇ ਮੇਰੇ ਵੀਰੋ 1.5 ਨੰਬਰ ਦਾ ਅੰਕ ਜਿਹੜਾ ਆਪਣੀ ਟੀਮ ਲਈ ਜੋੜ ਦਿੱਤਾ ਵਾ। ਖੇਡਦਾ ਕਬੱਡੀ ਮੁੰਡਾ ਪਹਿਲੀ ਰੇਡ ਪਾਈ ਹੋਵੇ, ਤਾੜੀ ਵੇਖ ਆਹ ਲੱਗਾ ਵੇਖ ਜੱਫਾ, ਤਾੜੀ ਲੋਕਾਂ ਨੇ ਲਵਾਈ ਹੋਵੇ। ਪਹਿਲਾ 1.5 ਨੰਬਰ ਲੈ ਕੇ ਜਦੋਂ ਆਣ ਹੰਦਿਆਂ ਤੇ ਖੜਦਾ ਫੇਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ।
ਹੈਲੋ ਮਲਕੀ ਜੀ, 2 ਮਿੰਟ ਲੈਣੇ ਆ, ਤੁਹਾਡਾ ਧੰਨਵਾਦ ਹੈ। ਇਹ ਮੈਚ ਤੋਂ ਬਹੁਤ ਬਹੁਤ ਧੰਨਵਾਦ ਕਰਦੇ, ਮੈਚ ਵੀ ਬੜਾ ਜ਼ਰੂਰੀ ਹੈ। ਇਧਰਲੇ ਪਾਸੇ ਪਲਵਿੰਦਰ ਯੂਕੇ, ਹਰਜੀਤ ਯੂਕੇ ਤੇ ਸੋਨੂ ਯੂਕੇ, ਜਸਵਿੰਦਰ ਪੱਡਾ, ਇਹਨਾਂ ਵੀਰਾਂ ਵੱਲੋਂ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ LED ਦਿੱਤੀਆਂ ਜਾਣਗੀਆਂ। ਬਹੁਤ ਬਹੁਤ ਧੰਨਵਾਦ। 55 ਕਿਲੋ ਦਾ ਪਹਿਲਾ ਨਾਮ ਤੇ ਦੂਜਾ ਨਾਮ ਹੈ ਬਲਦੇਵ ਸਿੰਘ ਜੀ ਯੂਕੇ ਤੇ ਸਤਨਾਮ ਸਿੰਘ ਜੀ ਯੂਕੇ, ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਲੀਬਾਲ ਦਾ ਪਹਿਲਾ ਨਾਮ ਹੈ ਬਲਵਿੰਦਰ ਸਿੰਘ ਜੀ ਯੂਕੇ ਤੇ ਵਾਲੀਬਾਲ ਦਾ ਦੂਸਰਾ ਨਾਮ ਚਮਕੌਰ ਪੱਡਾ USA। Over to ground. ਇਧਰਲੇ ਪਾਸੇ ਪਈ ਹੋਈ ਕਬੱਡੀ ਹੈ, ਵਾਹ ਵੀ ਨਾ ਜਵਾਨਾ। ਉਧਰਲੇ ਪਾਸੇ ਬੱਲੇ ਬੱਲੇ, ਆਹ ਮੁੰਡੇ ਨੂੰ ਕਹਿੰਦੇ ਛੋਟਾ ਸੱਤੂ ਆਖਿਆ ਜਾਂਦਾ ਹੈ। ਇਧਰਲੇ ਪਾਸੇ ਦੇਖ ਲੈ ਕਿ ਪਈ ਹੋਈ ਕਬੱਡੀ, ਛੋਟਾ ਸੱਤੂ, ਸੱਤੂ, ਸੱਤੂ ਤੇ ਨੰਬਰ ਰੇਡਰ ਦਾ।
ਬਾਈ ਜੀ ਧੌਲਾਂ ਦੇ ਵੱਜਣੀਆਂ ਹੀ ਆ, ਹੁਣ ਗੁੱਸਾ ਨਾ ਕਰਿਓ। kabaddi ਖੇਡ ਪਹਿਲਾ ਸਮਾਂ ਸੀ ਜਦੋਂ ਪਾਕਿਸਤਾਨ ਦੀ ਕਬੱਡੀ ਢੇਰੀਆਂ ਵਾਲੀ ਮਾਝੀ ਦੀ ਕਬੱਡੀ ਬੜੀ ਮਸ਼ਹੂਰ ਸੀ। ਉਹ ਜਿਹਦੇ ਲਫੜੇ ਵੱਜਦੇ ਹੁੰਦੇ ਸੀ ਕਿ ਕੰਨ ਗੂੰਜਦੇ ਲਫੜਿਆਂ ਨਾਲ, ਪਰ ਕੈਰਮ ਬੋਰਡ ਖੇਡਦੇ ਜੰਕੇ ਮਰਦ ਖੇਡਦੇ ਖਤਰਿਆਂ ਨਾਲ। ਸੋ ਧੌਲਾਂ ਵੱਜਣੀਆਂ ਹੀ ਆ, ਗੁੱਸਾ ਨਹੀਂ, ਇਹ ਕਬੱਡੀ ਖੇਡ ਹੈ, ਜਿੰਦ ਜਾਨ ਹੈ। ਆਹ ਕਹਿੰਦੇ ਇੱਧਰਲੇ ਬੰਨੇ ਬਾਲਾ ਇੰਡੀਆ ਕਹਿੰਦੇ ਕਬੱਡੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਇੱਧਰ ਕਹਿੰਦੇ ਛੋਟਾ ਸੱਤੂ ਹੈ, ਪਿੰਦੂ ਵਰਗੇ ਤਿਆਰ ਨੇ ਮੇਰੇ ਮਿੱਤਰੋ। ਨਾਲ ਕਹਿੰਦੇ ਕਿਹੜਾ ਹੁਣ ਕਰੂਗਾ, ਜਰਮਨ ਵਰਗੇ ਤਿਆਰ ਨੇ, ਬੱਲੇ ਬੱਲੇ ਕਰਾਊਗਾ ਕਿ ਨਹੀਂ? ਆਹ ਕਹਿੰਦੇ ਬਾਲਾ ਨਵੇਂ ਪਿੰਡੀਆ ਕਬੱਡੀ ਪਾਉਣ ਲਈ ਬੁੱਟਰਾਂ ਵੱਲੋਂ ਕਬੱਡੀ ਪਈ ਹੈ, ਪਰ ਇੱਧਰਲੇ ਬੰਨੇ ਖੇਡ ਮੈਦਾਨ ਦੇ ਵਿੱਚ ਆਹ ਕਰਦਾ ਹੈ ਕੋਸ਼ਿਸ਼, ਕਹਿੰਦਾ ਮੇਰੇ ਵੀਰੇ ਇੱਧਰਲੇ ਬੰਨੇ ਮੁਕਾਬਲਾ ਤੇ ਚੋਟੀ ਦਾ ਜੱਫਾ।
ਕਬੱਡੀ ਕਹਿੰਦੇ ਜਸਪ੍ਰੀਤ ਨਾਮ ਆ, ਕਹਿੰਦੇ ਜੱਸਾ ਨਹੀਂ ਕਦੇ ਸਿੱਧਵਾਂ ਦੋਨਾਂ ਵੱਲ, ਕਦੇ ਫਤਿਹਪੁਰੀਆ ਟੌਪ ਦੇ ਗੀਤਕਾਰਾਂ ਦੇ ਵਿੱਚ ਨਾਮ ਹੈ, ਕਬੱਡੀ ਜੱਸੇ ਦੀ ਹੈ। ਟੇਕਦਾ ਧਰਤੀ ਮਾਂ ਨੂੰ ਮੱਥਾ, ਉਧਰਲੇ ਪਾਸੇ ਦੇਖ ਲੈ ਸ਼ਾਨਦਾਰ ਜੱਸੇ ਦੀ ਪਈ ਹੋਈ ਕਬੱਡੀ ਤੇ ਹਲਕਾ ਜਿਹਾ ਟੱਚ, ਨੰਬਰ ਜੱਸਾ ਜੋੜਦਾ ਹੋਇਆ। ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈਕ ਦੇ ਨਾ ਟੋਣਾ।
ਕਬੱਡੀ ਦੇ ਕਪੂਰਥਲਾ ਚੀਜ਼ਾਂ ਕੋ ਦੋ ਦਾ, ਕਬੱਡੀ ਦੇ ਕਪੂਰਥਲਾ ਚੀਜ਼ਾਂ ਕੋ ਦੋ ਦਾ।
ਲਓ ਵਿਸ਼ਾਲ ਦੀ ਕਬੱਡੀ ਪੈ ਗਈ ਆ, ਕਹਿੰਦੇ ਵਿਸ਼ਾਲ ਹੈ, ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਜੱਲੋ ਵਾਲੀਆ, ਨੇੜੇ ਘੁੱਗਾਂ ਦੇ, ਨੇੜੇ ਸ਼ੱਕਰਪੁਰ ਦੇ, ਆਹ ਕਹਿੰਦੇ ਜੱਲੋਵਾਲ ਪਿੰਡ ਹੈ ਮੇਰੇ ਮਿੱਤਰੋ। ਇਧਰਲੇ ਬੰਨੇ ਛੋਟਾ ਸੱਤੂ, ਛੋਟਾ ਸੱਤੂ ਆਹ ਕਰਦਾ ਕਮਾਲ ਤੇ ਅੜੋ ਤੜੀ ਜਾਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕੀਆਂ ਦੀ ਕੱਤੀ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜੂਗਾ ਫਰਾਟਾ ਜਿਵੇਂ ਨੀਲੇ ਫੋੜ ਦਾ। ਨਾਲ ਹੀ ਓਪਨ ਪਿੰਡ ਪੱਧਰ ਦਾ ਦੂਸਰਾ ਮੁਕਾਬਲਾ ਧਾਲੀਵਾਲ ਬੇਟ ਤੇ ਰਸੂਲਪੁਰ, ਇਹ ਵੀ ਟੀਮਾਂ ਚੱਲਦੇ ਮੈਚ ਦੇ ਵਿੱਚ ਰਿਪੋਰਟ ਕਰ ਜਾਣ। ਧਾਲੀਵਾਲ ਬੇਟ ਤੇ ਰਸੂਲਪੁਰ ਦੀਆਂ ਟੀਮਾਂ ਵੀ ਚੱਲਦੇ ਮੈਚ ਰਿਪੋਰਟ ਕਰ ਜਾਣ। ਉਹ ਤੋਂ ਤੀਸਰਾ ਮੁਕਾਬਲਾ ਨਸਰਾਲਾ ਤੇ ਸਰਹਾਲੀ ਦੇ ਦਰਮਿਆਨ ਖੇਡਿਆ ਜਾਣਾ, ਉਹ ਵੀ ਟੀਮਾਂ ਜਲਦ ਤੋਂ ਜਲਦ ਖੇਡ ਮੈਦਾਨ 'ਚ ਰਿਪੋਰਟ ਕਰਨ। ਲਓ ਬਾਲਾ ਨਵੇਂ ਪਿੰਡੀਆ, ਇੱਧਰ ਸੱਤੂ ਵਰਗੇ ਪਿੰਦੂ ਵਰਗੇ, ਪਰ ਇੱਧਰਲੇ ਬੰਨੇ ਛੋਟਾ ਸੱਤੂ ਡਬਲ ਟੱਚ ਤੇ
ਕਬੱਡੀ ਗੁਰਪ੍ਰੀਤ ਦੀ ਹੈ ਸਿੱਖੀ ਸਰੂਪ ਦੇ ਵਿੱਚ। ਇਧਰਲੇ ਪਾਸੇ ਅੰਬੇ ਸਰਵ ਸਿੰਘ ਦਾ ਸਰੀਰ ਹੈ, ਵਾਹ ਨੌਜਵਾਨ। ਉਧਰਲੇ ਪਾਸੇ ਗੁਰਪ੍ਰੀਤ ਦੀ ਪਈ ਹੋਈ ਕਬੱਡੀ ਦੇ ਉੱਪਰ ਚਾਰ ਜਾਫੀ। ਆਓ ਗੁਰਪ੍ਰੀਤ ਲੰਮੀ ਉਂਗਲ ਖੜੀ ਕਰਦਾ ਵੀ ਨੰਬਰ ਰੇਡਰ ਦਾ ਹੈ, ਨੰਬਰ ਮਾਝੇ ਦੀ ਟੀਮ ਦਾ ਹੈ, ਉਹ ਨੰਬਰ ਮਾਝੇ ਦੀ ਟੀਮ ਦਾ। ਸਿੱਧੂਆ ਪਹਿਲਾ ਇਨਾਮ 75,000 ਦਿੱਤਾ ਜਾਣਾ, ਦੂਜਾ ਇਨਾਮ 55,000 ਤੇ ਬੈਸਟਾਂ ਲਈ ਜਸਪਾਲ ਸਿੰਘ ਜੀ ਐਲਈਡੀਆਂ ਦਿੱਤੀਆਂ ਜਾਣੀਆਂ। ਐਲਈਡੀਆਂ ਤੇ ਕੱਲ ਨੂੰ ਲੜਕੀਆਂ ਦਾ ਸ਼ੋਅ ਮੈਚ ਵੀ ਕਰਵਾਇਆ ਜਾਣਾ ਹੈ। ਇਹ ਸਾਡੇ ਸਤਿਕਾਰਯੋਗ ਕਮੇਟੀ ਵੱਲੋਂ ਬੇਨਤੀ ਹੈ ਵੀ ਸਾਰੀ ਸੰਗਤ ਹਮ ਹਮਾ ਕੇ ਪਹੁੰਚੋ,
ਹਮ ਹਮਾ ਕੇ ਪਹੁੰਚੋ। ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਬੁੱਢੇ ਸੇ ਵਾਲੇ ਦੀ ਪੈ ਚੁੱਕੀ ਹੈ ਮੇਰੇ ਮਿੱਤਰੋ। ਇਧਰਲੇ ਬੰਨੇ ਚਾਰ ਨੇ, ਪਰ ਕਹਿੰਦੇ ਚੋਟੀ ਦਾ ਨੰਬਰ ਆਹ ਕਰਨ ਜੋੜ ਗਿਆ ਮੇਰੇ ਮਿੱਤਰੋ। ਕਰਨ ਕਹਿੰਦੇ ਬੁੱਢੇ ਸੇ ਵਾਲਾ ਚੋਟੀ ਦਾ ਨੰਬਰ ਆਪਣੀ ਟੀਮ ਲਈ ਜੋੜ ਚੁੱਕਿਆ ਹੈ। ਇਧਰਲੇ ਬੰਨੇ ਫੇਰ ਕਹਿੰਦੇ ਆਹ ਬਾਲਾ ਨਵੇਂ ਪਿੰਡੀਆ ਕਹਿੰਦੇ ਕਬੱਡੀ ਪਾਉਣ ਲਈ ਵੱਧ ਚੁੱਕਿਆ ਮੇਰੇ ਮਿੱਤਰੋ। ਇਧਰਲੇ ਬੰਨੇ ਚਾਰ ਜਾਫੀ ਨੇ, ਤੇਜੀ ਵਰਗੇ ਤਿਆਰ ਨੇ, ਆਹ ਜੋਬਨ ਵਰਗੇ, ਪਿੰਦੂ ਵਰਗੇ, ਸੱਤੂ ਵਰਗੇ ਤਿਆਰ ਨੇ ਮੇਰੇ ਮਿੱਤਰੋ। ਪਰ ਇਧਰਲੇ ਬੰਨੇ ਨੰਬਰ ਜਿਹੜਾ ਬੁੱਟਰਾਂ ਦੀ ਟੀਮ ਦੇ ਖਾਤੇ ਜੁੜ ਚੁੱਕਿਆ ਹੈ। ਅਗਲਾ ਮੈਚ ਦੀਆਂ ਟੀਮਾਂ ਧਾਲੀਵਾਲ ਬੇਟ ਤੇ ਰਸੂਲਪੁਰ ਚੱਲਦੇ ਮੈਚ ਦੇ ਵਿੱਚ ਖੇਡ ਮੈਦਾਨ 'ਚ ਰਿਪੋਰਟ ਕਰ ਜਾਣ। ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਅੱਜ ਕਹਿੰਦੇ ਮੇਰੇ ਵੀਰੋ ਓਪਨ ਪਿੰਡ ਪੱਧਰ ਦੇ ਮੁਕਾਬਲੇ ਤਿੰਨ ਖਿਡਾਰੀ ਬਾਹਰੋਂ ਭਾਗ ਲੈਣਗੇ ਮੇਰੇ ਮਿੱਤਰੋ। ਮੁਕਾਬਲਾ ਪੂਰੇ ਚੋਟੀ ਦੇ ਹੋਣੇ ਆ ਤੇ ਪਹਿਲੇ ਹੀ ਟੱਕਰ, ਪਹਿਲਾ ਮੈਚ ਤੇ ਪਹਿਲੇ ਜੀ ਪਟਾਕੇ ਪੂਰੇ ਪੈਂਦੇ ਪਏ ਆ। ਲਓ ਵਿਸ਼ਾਲ ਦੀ ਕਬੱਡੀ, ਤੇਜ਼ੀ ਨਾਲ ਮੁਕਾਬਲਾ, ਗੋਪੀ ਦੀ ਗੱਲ ਕਰਦਾ।
ਆਓ ਤੇਜੀ ਲਖਣਗੇ ਪੱਟਿਆਂ ਵਾਲਾ ਵੀ ਜਾ ਵਸਿਆ ਕੈਨੇਡਾ ਦੇ ਵੈਨਕੂਵਰ ਦੇ ਵਿੱਚ। ਆਹ ਤੇਜੀ ਹੈ, ਆਹ ਤੇਜੀ ਹੈ ਕਹਿੰਦੇ ਵਾਹ ਵੀ ਨਾ ਜਮੰਨਾ, ਕਦੇ ਲਖਣਗੇ ਪੱਟਿਆਂ ਦੇ ਤੇਜੀ ਦੀਆਂ ਗੱਲਾਂ ਹੋਈਆਂ। ਆਓ ਵਾਹ ਨਾ ਜਮੰਨਾ।
ਉਧਰਲੇ ਬੰਨੇ ਪੰਡਤ ਬੁੱਢੇ ਥੇ ਵਾਲੇ ਦੀ ਕਬੱਡੀ ਪੈ ਗਈ ਆ। ਕਹਿੰਦੇ ਪੰਡਤਾਂ ਦਾ ਪੰਡਤ ਆਵੇ, ਉਹ ਟੇਵਾਂ ਦੇਖਦੇ ਉਹ ਸਾਡਾ ਕਿੱਥੇ ਨੂੰ ਜਾਂਦਾ ਸਰਨਾਵਾ। ਇਹ ਆ ਮੁੰਡਾ ਪੰਡਤਾਂ ਦਾ ਮੇਰੇ ਵੀਰੋ, ਇੱਕ ਹਨੀ ਪੰਡਤ ਦੀਆਂ ਗੱਲਾਂ, ਪਰ ਇਧਰਲੇ ਬੰਨੇ ਪੰਡਤ ਕਹਿੰਦੇ ਬੁੱਢੇ ਥੇ ਵਾਲਾ ਕਰਦਾ ਹੈ ਗੱਭਰੂ ਕਮਾਲ, ਚੋਟੀ ਦਾ ਨੰਬਰ। ਤੇ ਉਧਰ ਪਰਮਜੀਤ ਆਹ ਕਹਿੰਦੇ ਟਿੱਬਾ ਜੀ ਇਸ਼ਾਰਾ ਕਰਦੇ ਕਿ ਨੰਬਰ ਜੁੜ ਚੁੱਕਿਆ ਜਿਹੜਾ ਉਹ ਮੇਰੇ ਵੀਰ ਬੁੱਢੇ ਥੇ ਦੀ ਟੀਮ ਤੇ ਜੁੜ ਚੁੱਕਿਆ ਸ਼ਾਨਦਾਰ ਨੰਬਰ। ਇਧਰ ਬੰਨੇ ਕਬੱਡੀ ਪਾਉਣ ਲਈ ਕਹਿੰਦੇ ਗੋਪੀ।
ਇਹ ਗੁਰਪ੍ਰੀਤ ਨਾਮ ਹੈ ਮੁੰਡੇ ਦਾ। ਅੱਜ ਪੱਡੇ ਬੇਟ ਦੀ ਗਰਾਊਂਡ ਦੇ ਵਿੱਚ ਖੰਡਾ ਖੜਕ ਰਿਹਾ ਕਬੱਡੀ ਦਾ, ਕਬੱਡੀ ਦਾ ਖੰਡਾ ਖੜਕ ਰਿਹਾ। ਉਧਰਲੇ ਪਾਸੇ ਦੇਖ ਲੈ ਕਿ ਬੁੱਟਰਾਂ ਦੇ ਚਾਰ ਆਹ ਮੰਨੇ ਪਰਵੰਨੇ, ਉਧਰਲੇ ਪਾਸੇ ਦੇਖ ਲੈ ਕਿ ਗੁਰਪ੍ਰੀਤ ਹਲਕਾ ਜਿਹਾ ਟੱਚ। ਪੰਡਤ ਜੀ ਬਿਆਸ ਵਾਲੇ ਵੀ ਪਹੁੰਚੇ ਹੋਏ ਆ, ਪਿਆਰ ਦੇ ਨਾਲ ਧੰਨਵਾਦ ਹੈ।
ਬੱਲੂ ਵਰਗੇ ਤਿਆਰ ਨੇ, ਬਿੰਦੂ ਵਰਗੇ ਤਿਆਰ ਨੇ ਮੇਰੇ ਵੀਰੋ। ਹੁਣ ਕਿਹੜਾ ਕਹਿੰਦੇ ਤੇਜੀ ਵਰਗੇ ਤਿਆਰ ਨੇ, ਚਾਰ ਜਾਫੀ, ਚਾਰਾਂ ਦੇ ਵਿੱਚੋਂ ਫਿਰ ਮੁਕਾਬਲਾ ਜਿਹੜਾ ਕਹਿੰਦੇ ਇਧਰਲੇ ਬੰਨੇ ਕਰਦਾ ਕਹਿੰਦੇ ਆਹ ਬੁੱਢੇ ਥੀਆ ਤਿਆਰੀ ਮੇਰੇ ਮਿੱਤਰੋ ਹੁੰਦੇ ਹੋਏ ਬੱਲੇ ਬੱਲੇ, ਪਰ ਜੱਫਾ ਜਿਹੜਾ ਨਹੀਂ ਲੱਗ ਸਕਿਆ। ਨੰਬਰ ਜਿਹੜਾ ਕਹਿੰਦੇ ਵਿਸ਼ਾਲ ਨੇ, ਆਹ ਜੱਲੋਵਾਲ ਵਾਲੇ ਨੇ ਗੱਭਰੂ ਨੇ ਕਹਿੰਦੇ ਆਪਣੀ ਟੀਮ ਲਈ ਬੁੱਟਰਾਂ ਲਈ ਜੋੜ ਦਿੱਤਾ ਹੈ। ਅਗਲਾ ਮੈਚ ਧਾਲੀਵਾਲ ਬੇਟ ਤੇ ਰਸੂਲਪੁਰ, ਉਹ ਵੀ ਟੀਮਾਂ ਖੇਡ ਮੈਦਾਨ 'ਚ।
ਅਗਲਾ ਮੈਚ ਦੇਬਾ ਫਰੈਂਡਸ ਕਬੱਡੀ ਕਲੱਬ ਧਾਲੀਵਾਲ ਬੇਟ ਤੇ ਰਸੂਲਪੁਰ, ਇਹ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਅੱਜ ਪਰਮਜੀਤ ਸਿੰਘ ਜੀ ਟਿੱਬਾ ਸਾਹਿਬ ਤੇ ਭੁਲੱਥਾਂ ਵਾਲੇ ਫੌਜੀ ਨੂੰ ਵੱਡੀ ਜ਼ਿੰਮੇਵਾਰੀ ਹੈ ਇਸ ਗਰਾਊਂਡ ਦੇ ਉੱਪਰ। ਸਿੱਧੂਆ ਕੈਮਰੇ ਫੋਕਸ ਰੱਖ ਲੈ, ਆਹ ਦੇਖ ਲੈ ਕਿ ਬਾਲਾ ਆਉ ਜਾਂਦਾ। ਕਹਿੰਦੇ ਵੀ ਐਵੇਂ ਨਹੀਂ ਕਿਸੇ ਸ਼ਾਇਰ ਨੇ ਲਿਖਿਆ ਟਿੱਬਾ ਸਾਹਿਬ ਕਿ ਕਾਲੇ ਰੰਗ ਦੇ ਵਿੱਚ ਜੱਚਦੀ ਸੋਹਣੀ ਥਾਰ ਸੋਹਣਿਆ ਵੇ, 10,000 ਦੇ ਮਿਲਦੇ ਕੂਪਨ ਚਾਰ ਸੋਹਣਿਆ ਵੇ। ਕਾਲੇ ਰੰਗ ਦੇ ਵਿੱਚ ਜੱਚਦੀ ਸੋਹਣੀ ਥਾਰ ਸੋਹਣਿਆ ਵੇ, 10,000 ਦੇ ਮਿਲਦੇ ਸਿੱਧੂਆ ਕੂਪਨ ਚਾਰ ਸੋਹਣਿਆ ਵੇ।
ਲਓ ਕਹਿੰਦੇ ਜੱਸਾ ਕਹਿੰਦੇ ਚੋਟੀ ਦਾ ਨੰਬਰ ਜੋੜ ਗਿਆ ਮੇਰੇ ਮਿੱਤਰੋ। ਇਧਰ ਬੰਨੇ ਫੇਰ ਕਹਿੰਦੇ ਕਬੱਡੀ ਪਾਉਣ ਲਈ ਵਿਸ਼ਾਲ ਕਹਿੰਦੇ ਬੁੱਟਰਾਂ ਵਾਲਾ ਪੁੱਜ ਗਿਆ ਮੇਰੇ ਮਿੱਤਰੋ। ਚਾਰਾਂ ਦੇ ਧਾਵਾ ਬੋਲਿਆ, ਚਾਰਾਂ ਦੇ ਵਿੱਚੋਂ ਹੁਣ ਕਿਹੜਾ ਕਹਿੰਦੇ ਹਾਂ ਕਹਿੰਦੇ ਬੱਲੇ ਬੱਲੇ ਕਰਾਊਗਾ। ਗੱਲਾਂ ਸਮੇਂ ਦੀਆਂ ਹੋਣੀਆਂ ਮੇਰੇ ਮਿੱਤਰੋ। ਚਾਰਾਂ ਦੇ ਵਿੱਚੋਂ ਹੁਣ ਤੇਜੀ ਵਰਗੇ ਤਿਆਰ ਨੇ, ਬੱਲੂ ਵਰਗੇ ਤਿਆਰ ਨੇ ਮੇਰੇ ਮਿੱਤਰੋ। ਹੁਣ ਕਿਹੜਾ ਕਹਿੰਦੇ ਬੱਲੇ ਬੱਲੇ ਕਰਾਊਗਾ। ਪਰ ਇਧਰਲੇ ਬੰਨੇ ਸਿੱਖੀ ਸਰੂਪ ਦੇ ਵਿੱਚ ਆਹ ਕਰਦਾ ਹੈ ਕੋਸ਼ਿਸ਼ ਮੁੰਡਾ ਕਿ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ, ਬਿਨਾ ਕੋਸ਼ਿਸ਼ ਕੀਏ ਕਭੀ ਵੀ ਜੈ ਜੈਕਾਰ ਨਹੀਂ ਹੋਤੀ। ਪਰ ਚੋਟੀ ਦਾ ਨੰਬਰ ਫੌਜੀ ਸਾਹਿਬ ਇਸ਼ਾਰਾ ਕਰਦੇ ਕਿ ਬੁੱਟਰਾਂ ਦੀ ਟੀਮ ਦੇ ਹਿੱਸੇ ਜੁੜ ਗਿਆ।
ਅਗਲਾ ਜਿਹੜਾ ਮੈਚ ਹੋਵੇਗਾ ਦੇਬਾ ਫਰੈਂਡਸ ਕਬੱਡੀ ਕਲੱਬ ਧਾਲੀਵਾਲ ਬੇਟ ਤੇ ਰਸੂਲਪੁਰ ਅਲੀ ਪੱਤੜ ਜੀ ਆਏ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਅਗਲੇ ਮੈਚ ਦੀਆਂ ਸੇਵਾਵਾਂ ਅਲੀ ਪੱਤੜ ਜੀ ਸਾਡੇ ਵੀਰ ਦੇਣਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਅਲੀ ਪੱਤੜ ਜੀ।
ਬਹੁਤ ਬਹੁਤ ਧੰਨਵਾਦ ਮੇਰੇ ਵੀਰੋ, ਅਲੀ ਪੱਤੜ ਜੀ ਦਾ ਵੀ ਦਿਲੋਂ ਧੰਨਵਾਦ ਹੈ ਮੇਰੇ ਵੀਰੋ। ਖੇਡ ਬੁਲਾਰਿਆਂ ਦੇ ਵਿੱਚ ਇੱਕ ਵੱਡਾ ਨਾਂ ਹੈ। ਲਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਇਸ ਵੇਲੇ ਆਓ ਬਾਲਾ ਕਹਿੰਦੇ ਨਵੇਂ ਪਿੰਡੀਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵੱਧ ਚੁੱਕਿਆ ਹੈ ਕਿ ਵਧਿਆ ਕਰ ਤੂੰ ਵਧਿਆ ਕਰਨਾ, ਪੈਰ ਪਛਾਣ ਨੂੰ ਧਰਿਆ ਕਰ, ਬਣਨਾ ਜੇ ਚੋਟੀ ਦਾ ਖਿਡਾਰੀ। ਆ ਬੱਲੂ ਕਰਦਾ ਹੈ ਕੋਸ਼ਿਸ਼ ਮੇਰੇ ਮਿੱਤਰੋ, ਲੱਗ ਗਿਆ ਜੱਫਾ ਜਦੋਂ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ, ਜਾਵਾਂ ਬਲਹਾਰੇ ਜਿਹਨੇ ਕਾੜੇ ਦੀ ਕੱਢੀ ਹੈ। ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ ਹੈ, ਕਈਆਂ ਯਾਰੋ ਸ਼ੁਰੂ ਕਰੀ ਕਈਆਂ ਖੇਡ ਖੇਡ ਛੱਡੀ ਹੈ। ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ ਹੈ। ਸੋ ਕਬੱਡੀ ਦਾ ਅੱਜ ਸ਼ਾਨਦਾਰ ਵੱਡਾ
ਜੱਗਾ ਪੱਡਾ ਜੀ, ਆਓ, ਤੁਹਾਡੀ ਕਲਮ ਕੀ ਦੱਸਦੀ ਹੈ। ਇੱਕ ਕਹਿੰਦੇ ਸੰਗੋਜਲੇ ਵਾਲਾ ਜੱਗਾ ਸਾਡਾ ਵੀਰ ਤੇ ਇੱਕ ਜੱਗਾ ਪੱਡੇ ਬੇਟ ਵਾਲਾ। ਬੁੱਢੋ ਥੇ ਦੇ 19.5 ਤੇ ਬੁੱਟਰਾਂ ਦੇ 7। ਬੁੱਢੇ ਥੇ ਦੀ ਟੀਮ ਹਾਫ ਸਮੇਂ ਦੇ ਵਿੱਚ ਲੀਡ ਕਰਦੀ ਹੋਈ ਹੈ।
ਚੱਲਦੇ ਮੈਚ ਦਾ ਜਿਹੜਾ ਹਾਫ ਸਮਾਂ ਹੋ ਚੁੱਕਿਆ ਹੈ ਤੇ ਨਾਲ ਹੀ ਦੂਸਰੇ ਮੈਚ ਦੀ ਟੀਮ ਨੂੰ ਬੇਨਤੀ ਹੈ ਧਾਲੀਵਾਲ ਬੇਟ ਤੇ ਰਸੂਲਪੁਰ, ਕਿਉਂਕਿ ਉਹੀ ਟੀਮ ਟਾਸ ਵਿਨਰ ਹੋਏਗੀ ਜਿਹੜੀ ਪਹਿਲਾਂ ਪੁੱਜ ਗਈ। ਧਾਲੀਵਾਲ ਬੇਟ ਤੇ ਰਸੂਲਪੁਰ ਦੂਸਰਾ ਮੈਚ ਦੀਆਂ ਟੀਮਾਂ ਜਿਹੜੀਆਂ ਖੇਡ ਮੈਦਾਨ ਦੇ ਵਿੱਚ ਰਿਪੋਰਟ ਕਰ ਜਾਣ। ਓਪਨ ਪਿੰਡ ਪੱਧਰ ਦੂਜੇ ਮੁਕਾਬਲੇ ਦੀਆਂ ਟੀਮਾਂ ਧਾਲੀਵਾਲ ਬੇਟ ਤੇ ਰਸੂਲਪੁਰ ਦੋਨੋਂ ਟੀਮਾਂ ਜਲਦ ਤੋਂ ਜਲਦ ਖੇਡ ਮੈਦਾਨ ਦੇ ਵਿੱਚ ਰਿਪੋਰਟ ਕਰ ਜਾਣ। ਦਿਲੋਂ ਧੰਨਵਾਦ ਹੈ ਅਲੀ ਪੱਤੜ ਜੀ ਦਾ। ਕਾਰੀ ਸਾਰੀ ਦੀ ਧਰਤੀ ਧੰਨ ਧੰਨ ਬਾਬਾ ਸਤਪਾਲ ਸਿੰਘ ਜੀ, ਉਹਨਾਂ ਦੇ ਆਸ਼ੀਰਵਾਦ ਸਦਕਾ 51,000 ਦੀ ਨਗਦ ਰਾਸ਼ੀ ਨਾਲ ਕਹਿੰਦੇ ਮੇਰੇ ਵੀਰੋ ਅਲੀ ਪੱਤੜ ਜੀ ਦਾ ਵੱਡਾ ਮਾਣ ਸਨਮਾਨ ਜਿਹੜਾ ਕੀਤਾ ਗਿਆ ਹੈ। ਦਿਲੋਂ ਮੁਬਾਰਕਾਂ ਵਾਂ। ਇਸ ਤਰ੍ਹਾਂ ਦੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸੋ ਸਾਨੂੰ ਮਾਣ ਹੈ, ਸਾਨੂੰ ਖੇਡ ਪ੍ਰਮੋਟਰਾਂ ਤੇ ਵੀ ਮਾਣ ਹੈ ਤੇ ਨਾਲ ਜਿੰਨੇ ਵੀ ਖੇਡ ਜਗਤ ਪ੍ਰੇਮੀ ਆ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਲਓ ਖੇਡ ਮੈਦਾਨ ਦੇ ਵਿੱਚ ਇਧਰਲੇ ਬੰਨੇ ਨਵੇਂ ਪਿੰਡੀਆਂ, ਨਵੇਂ ਪਿੰਡੀਆਂ, ਆਏ ਹਾਏ ਹਾਏ, ਪਰ ਫੈਸਲੇ ਕੀ ਆ ਫੌਜੀ ਸਾਹਿਬ ਦੱਸਿਓ, ਇਸ਼ਾਰਾ ਕਿੱਧਰ ਨੂੰ ਜਾਂਦਾ? ਨੰਬਰ ਰੇਡਰ ਦਾ। ਬਾਈ ਜੀ ਅਗਲੇ ਮੈਚ ਦੀਆਂ ਟੀਮਾਂ ਧਾਲੀਵਾਲ ਬੇਟ ਤੇ ਰਸੂਲਪੁਰ ਖੇਡ ਮੈਦਾਨ ਦੇ ਵਿੱਚ ਰਿਪੋਰਟ ਕਰ ਜਾਣ। ਧਾਲੀਵਾਲ ਬੇਟ ਤੇ ਰਸੂਲਪੁਰ।
ਦੇਬਾ ਫਰੈਂਡਸ ਕਬੱਡੀ ਕਲੱਬ ਧਾਲੀਵਾਲ ਬੇਟ ਤੇ ਰਸੂਲਪੁਰ, ਇਹ ਟੀਮਾਂ ਨੂੰ ਪਿਆਰ ਦੇ ਜਿਹੜੇ ਸੱਦੇ ਐ ਵੀ ਜਲਦੀ ਤੋਂ ਜਲਦੀ ਸਾਡਾ ਸਹਿਯੋਗ ਦੇਣਾ। ਦੇਬਾ ਫਰੈਂਡਸ ਕਬੱਡੀ ਕਲੱਬ ਧਾਲੀਵਾਲ ਬੇਟ ਤੇ ਰਸੂਲਪੁਰ ਨੂੰ ਸੱਦੇ ਐ। ਅੱਜ ਖੰਡਾ ਖੜਕ ਰਿਹਾ ਹੈ, ਕਹਿੰਦੇ ਕੱਲ ਨੂੰ 18 ਜਿਹੜੀ ਤਰੀਕ ਭਾਗਾਂ ਵਾਲੀ ਹੋਣੀ ਹੈ, ਵੀ ਕੱਲ ਨੂੰ 18 ਜਿਹੜੀ ਤਰੀਕ ਭਾਗਾਂ ਵਾਲੀ ਹਰਜੀਤ ਵੱਡੇ ਹੋਣੀ ਹੈ ਔਰ ਵੱਡੇ ਜਿਹੜੇ ਮਾਨ ਸਨਮਾਨ ਦਿੱਤੇ ਜਾਣੇ ਆ ਇਸ ਕਬੱਡੀ ਕੱਪ ਦੇ ਉੱਪਰ। ਬੈਸਟਾਂ ਲਈ ਵੀ ਵੱਡੇ ਐਲਈਡੀਆਂ ਰੱਖੀਆਂ ਹੋਈਆਂ। ਪਹਿਲਾ ਪ੍ਰਾਈਜ਼ 75,000, ਦੂਜਾ 55,000 ਤੇ ਬੈਸਟਾਂ ਲਈ ਐਲਈਡੀਆਂ ਦਿੱਤੀਆਂ ਜਾਣੀਆਂ। ਤੇ ਬਲਦੇਵ ਯੂਕੇ ਹੁਣਾਂ ਨੇ ਵੀ ਕੱਲ ਨੂੰ ਵੱਡੇ ਪੌਂਡ ਮਾਰਨੇ ਆ ਜਦੋਂ ਫਾਈਨਲ ਮੈਚ ਹੋਣਾ। ਇਧਰਲੇ ਪਾਸੇ ਵਾਹ ਉਹ ਨੌਜਵਾਨ ਆ ਭੰਗੜੇ ਪੈਂਦੇ ਆ, ਅੱਜ ਭੰਗੜੇ ਪੈਂਦੇ ਆ ਵੀ ਅੱਜ ਭੰਗੜੇ ਪੈਂਦੇ ਆ।
ਭੰਗੜੇ ਪੈਣੇ ਆ, ਪੈਣੇ ਆ ਮੇਰੇ ਮਿੱਤਰੋ। ਅੱਜ ਕਹਿੰਦੇ ਧੰਨ ਧੰਨ ਬਾਬਾ ਸਾਹਿਬ ਦਿੱਤਾ ਜੀ ਸਪੋਰਟਸ ਕਲੱਬ, ਜਿਨ੍ਹਾਂ ਦੇ ਸਾਲਾਨਾ ਬਰਸੀ ਤੇ ਨਾਲ ਸ਼ਾਨਦਾਰ ਵੱਡਾ ਯਾਦਗਾਰੀ ਟੂਰਨਾਮੈਂਟ ਵਾਲੀਬਾਲ ਦਾ ਤੇ ਕਬੱਡੀ ਦਾ ਕਰਵਾਇਆ ਜਾਂਦਾ। ਸਮੂਹ ਨਗਰ NRI ਵੀਰ ਗ੍ਰਾਮ ਪੰਚਾਇਤ ਦਾ ਮੈਂ ਦਿਲੋਂ ਧੰਨਵਾਦ ਕਰਦਾ। ਵੱਡੇ ਪੱਧਰ ਤੇ ਹਰ ਸਾਲ ਹੀ ਧੰਨ ਧੰਨ ਬਾਬਾ ਸਾਹਿਬ ਦਿੱਤਾ ਜੀ ਆਹ ਕਹਿੰਦੇ ਮੇਰੇ ਵੀਰੋ ਸਾਲਾਨਾ ਜੋੜ ਮੇਲਾ ਤੇ ਨਾਲ ਸਾਲਾਨਾ ਕਬੱਡੀ ਕੱਪ ਕਰਵਾਇਆ ਜਾਂਦਾ ਹੈ। ਦਿਲੋਂ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਅੱਜ ਪੱਡੇ ਬੇਟ ਦਾ ਲਾਈਵ ਆਹ ਕਹਿੰਦੇ ਸਾਡੇ ਪ੍ਰਵਾਸੀ ਭਰਾ ਪੱਡੇ ਬੇਟ ਵਾਲੇ ਲਾਈਵ ਜੁੜ ਬੈਠੇ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ। ਗੁਰਪ੍ਰੀਤ ਪੱਡਾ ਕੈਨੇਡਾ, ਰਵਿੰਦਰ ਪੱਡਾ ਕੈਨੇਡਾ, ਪਲਵਿੰਦਰ ਸਿੰਘ ਜੁੱਕੇ, ਹਰਜੀਤ ਜੁੱਕੇ, ਸੋਨੂ ਜੁੱਕੇ, ਜਸਵਿੰਦਰ ਪੱਡਾ ਜੀ, ਜਿਨ੍ਹਾਂ ਵੱਲੋਂ ਕਹਿੰਦੇ ਕਬੱਡੀ ਓਪਨ ਦੇ ਬੈਟ ਰੇਡਰ ਨੂੰ ਕਹਿੰਦੇ ਐਲਈਡੀਆਂ ਦੇ ਕੇ ਨਵਾਜਿਆ ਜਾਣਾ। ਦਿਲੋਂ ਧੰਨਵਾਦ ਹੈ। ਤੇ ਨਾਲ ਹੀ ਰਸੂਲਪੁਰ ਦੀ ਟੀਮ ਵੀ ਆ ਜਾਵੇ, ਧਾਲੀਵਾਲ ਬੇਟ ਦੀ ਟੀਮ ਜਿਹੜੀ ਖੇਡ ਮੈਦਾਨ 'ਚ ਰਿਪੋਰਟ ਕਰ ਚੁੱਕੀ ਹੈ, ਉਹ ਟਾਸ ਵਿਨਰ ਹੈ। ਤੇ ਰਸੂਲਪੁਰ ਦੀ ਟੀਮ ਜਿੱਥੇ ਆਵਾਜ਼ ਸੁਣਦੀ ਹੈ ਉਹ ਵੀ ਜਲਦ ਤੋਂ ਜਲਦ 1 ਮਿੰਟ ਦੇ ਵਿੱਚ ਖੇਡ ਮੈਦਾਨ 'ਚ ਰਿਪੋਰਟ ਕਰ ਜਾਵੇ। ਲਓ ਇਧਰਲੇ ਬੰਨੇ ਫਿਰ ਕਹਿੰਦੇ ਇਹ ਆ ਬਾਲਾ ਨਵੇਂ ਪਿੰਡੀ ਆ, ਇਧਰਲੇ ਬੰਨੇ ਗਡਾਣੀ ਵਾਲਾ, ਗਡਾਣੀ ਵਾਲਾ ਆ ਤੇਜ਼ੀ ਦੇ ਨਾਲ ਮੁਕਾਬਲਾ, ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੀਆਂ ਦੀ ਗੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ, ਚੋਟੀ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ, ਬੱਲੇ ਬੱਲੇ ਹੁੰਦੀ ਨਹੀਂ ਕਰਾਉਣੀ ਪੈਂਦੀ ਆ। ਆਹ ਗੋਪੀ ਕਹਿੰਦੇ ਗਿਆ ਬੁੱਢੇ ਸੇ ਵਾਲਾ, ਆਹ ਕਹਿੰਦੇ ਕਬੱਡੀ ਪਾਉਣ ਲਈ ਵੱਧ ਚੁੱਕਿਆ ਮੇਰੇ ਮਿੱਤਰੋ, ਤੇ ਖਿਡਾਰੀ ਨੂੰ ਟੱਚ ਕਰਕੇ ਚੋਟੀ ਦਾ ਨੰਬਰ ਬੁੱਢੇ ਥੇ ਲਈ ਜੋੜ ਦਿੱਤਾ ਹੈ। ਆਖਰੀ ਪਲਾਂ ਦੇ ਮੈਚ ਆ, ਰਹਿੰਦੀ ਟੀਮ ਜਿਹੜੀ ਰਸੂਲਪੁਰ ਦੀ ਜਿੱਥੇ ਵੀ ਆਵਾਜ਼ ਸੁਣਦੀ ਹੈ ਪ੍ਰੋਪਰ ਸਾਰੀ ਟੀਮ ਜਿਹੜੀ ਮੈਦਾਨ 'ਚ ਰਿਪੋਰਟ ਕਰ ਜਾਵੇ। ਅਗਲਾ ਮੈਚ ਜਿਹੜਾ ਧਾਲੀਵਾਲ ਬੇਟ ਟੀਮ ਪਹੁੰਚ ਚੁੱਕੀ ਹੈ, ਰਸੂਲਪੁਰ ਦੀ ਟੀਮ ਉਹ ਵੀ ਖੇਡ ਮੈਦਾਨ 'ਚ ਰਿਪੋਰਟ ਕਰ ਜਾਵੇ। ਲਓ ਇੱਧਰਲੇ ਬੰਨੇ ਕਬੱਡੀ ਪਾਉਣ ਲਈ
ਇਧਰਲੇ ਪਾਸੇ ਲੱਗਦਾ ਹੈ ਤਗੜਾ ਜੱਫਾ, ਇਹਨੂੰ ਹਰੀਆ ਆਖਿਆ ਜਾਂਦਾ ਹੈ।
ਲਓ ਸ਼ਾਨਦਾਰ ਮੁਕਾਬਲਾ ਜਿਹੜਾ ਚੱਲਦਾ।
ਕਹਿੰਦੇ ਜੱਸੇ ਦੀ ਹੈ ਫਤਿਹਪੁਰ ਨੇ ਐਵੇਂ ਨਹੀਂ ਲਿਖਿਆ ਕਿ ਵੀਰਾ ਸੁੱਖਾ ਪੈ ਜਾਂਦੇ ਨੇ, ਕਿਵੇਂ ਝਬੜ ਮਾਰਦਾ ਚੀਤਾ ਲੋਗੋ ਫੜਨੇ ਸੌਖੇ ਨਹੀਂ, ਦੁੱਲਾ ਲੱਡੂ ਤੇ ਕਲਜੀਤਾ ਲੋਗੋ ਫੜਨੇ ਸੌਖੇ ਨਹੀਂ, ਦੁੱਲਾ ਲੱਡੂ ਤੇ ਕਲਜੀਤਾ।
ਵਾਕਿਆ ਵਾਕਿਆ ਦੂਸਰੀ ਟੀਮ ਵਿੱਚ ਜਿਹੜੇ ਰਸੂਲਪੁਰ ਵਾਲੇ ਹੱਥ ਖੜਾ ਕਰੋ। ਰਸੂਲਪੁਰ ਦੀ ਟੀਮ ਵੀ ਖੇਡ ਮੈਦਾਨ ਦੇ ਵਿੱਚ ਪਹੁੰਚ ਚੁੱਕੀ ਹੈ। ਬਹੁਤ ਬਹੁਤ ਧੰਨਵਾਦ। ਐਦਾਂ ਹੀ ਟੀਮਾਂ ਨੰਬਰ ਵਾਈਜ਼ ਤੁਰੀਆਂ ਆਉਣ ਤੇ ਨਜ਼ਾਰਾ, ਕਿਆ ਬਾਤ ਹੈ। ਲੜੀ ਆਪਾਂ ਕਬੱਡੀ ਦੀ ਟੁੱਟਣ ਨਾ ਦਈਏ, ਐਦਾਂ ਹੀ ਚੱਲਦਾ ਮੈਚ ਜਿਹੜਾ ਮੇਰੇ ਵੀਰੋ ਸਮਾਪਤੀ ਹੁੰਦਿਆਂ ਹੁੰਦਿਆਂ ਦੋਨੋਂ ਟੀਮਾਂ ਜੇ ਐਡਵਾਂਸ ਵਿੱਚ ਆ ਕੇ ਬਹਿ ਜਾਣ ਤੇ ਕਿਆ ਬਾਤ ਆ ਮੇਰੇ ਵੀਰੋ ਕਬੱਡੀ ਦੇ ਵਿੱਚ ਜਿਹੜੀਆਂ।
ਹੈਲੋ ਆ ਵੀਰ ਜੀ, ਇਸ ਮੈਚ ਤੋਂ ਅਗਲਾ ਮੈਚ 55 ਕਿਲੋ ਕਰਾ ਦਿਓ, 15 ਨੰਬਰ ਸਿੱਧੇ ਦੇ ਕੇ ਕਰਾ ਦਿਓ।
ਠੀਕ ਹੈ ਜੀ। ਚੱਲਦਾ ਮੈਚ ਸਮਾਪਤ ਹੈ ਜੀ। ਹੁਣ ਦੱਸੀਏ ਕਿਹੜੀ ਟੀਮ ਚੱਲਦੇ ਮੈਚ ਦੇ ਵਿੱਚੋਂ ਜੇਤੂ ਰਹੀ ਹੈ। ਉਧਰ ਬੁੱਟਰਾਂ ਦੇ ਨੰਬਰ ਨੇ 12 ਤੇ ਬੁੱਢਾ ਥੇ ਦੀ ਟੀਮ ਦੇ ਨੰਬਰ ਨੇ 30.5। ਚੱਲਦੇ ਮੈਚ ਦੇ ਵਿੱਚੋਂ ਬੁੱਢੇ ਥੇ ਦੀ ਟੀਮ ਜਿਹੜੀ ਜਿੱਤ ਚੁੱਕੀ ਹੈ। ਜਗਰੂਪ ਪੱਡਾ ਜੀ ਨੋਟ ਕਰ ਲਿਓ ਸਾਡੇ ਭਰਾ।